ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਖੋ ਪ੍ਰਭੂ ਨਾਨਕ ਦੇ ਕਰ ਹੱਥ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਕਲ ਕਲੇਸ਼ ਲੋਭ ਮੋਹ ਮਹਾ ਭੌਜਲ ਤਾਰੇ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਜੀ, ਸਭ ਪਾਵਰਾਂ ਦੇ ਮਾਲਕ, ਸ਼ਬਦ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ। ਸਾਰੀਆਂ ਵਿਚਾਰਾਂ ਤੋਂ ਪਹਿਲਾਂ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਬੁਲਾਈਏ, ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਸਤਿਗੁਰੂ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਸੋ ਆਓ Gurbani ਦਾ ਓਟ ਆਸਰਾ ਰੋਜ਼ਾਨਾ ਦੀ ਤਰ੍ਹਾਂ ਅਸੀਂ ਲੈਂਦੇ ਹਾਂ। ਗੁਰੂ ਸਾਹਿਬ ਕਿਰਪਾ ਕਰਦੇ ਆਪਣੇ ਗੋਦੀ ਦਾ ਨਿੱਘ ਬਖਸ਼ਦੇ ਹਨ। ਜੋ ਸੰਸਾਰ ਦੇ ਹਾਲਾਤ ਹਨ ਉਹਨਾਂ ਬਾਬਤ ਸਤਿਗੁਰੂ ਤੀਸਰੇ ਪਾਤਸ਼ਾਹ ਜੀ ਦਾ ਹੀ ਬਚਨ ਹੈ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲਿਹੋ ਉਬਾਰ। ਸਾਰੇ ਸਿਆਣੇ ਬੈਠੇ ਆ ਗੁਰਮੁਖ ਪਿਆਰਿਓ, ਕਲੇਸ਼ ਚੋਂ ਕਦੇ ਕਿਸੇ ਨੂੰ ਕੁਝ ਨਹੀਂ ਮਿਲਿਆ। ਜਿਹਨੂੰ ਵੀ ਮਿਲਿਆ ਸ਼ਾਂਤੀ ਚੋਂ ਮਿਲਿਆ, ਜਿਹਨੂੰ ਵੀ ਮਿਲਿਆ ਏਕਤਾ ਚੋਂ ਮਿਲਿਆ ਹੈ। ਆਪਾਂ ਅਰਦਾਸ ਬੇਨਤੀ ਵੀ ਕੀਤੀ ਗੁਰੂ ਸਾਹਿਬ ਦੇ ਚਰਨਾਂ ਵਿੱਚ, ਸਾਰੀ ਸੰਗਤ ਇਹੀ ਅਰਦਾਸ ਕਰੋ, ਸਤਿਗੁਰੂ ਜੀ ਸੰਸਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਜਿਵੇਂ ਆਪਾਂ ਅੱਗੇ ਵਿਚਾਰ ਕੀਤੀ ਹੈ, ਜੰਗਾਂ ਯੁੱਧਾਂ ਤੋਂ ਕਿਸੇ ਨੂੰ ਕੁਝ ਨਹੀਂ ਮਿਲਿਆ, ਪਰ ਸਤਿਗੁਰੂ ਨੇ ਪਹਿਲਾਂ ਸਮਝਾਇਆ ਵੀ ਹੈ ਸਾਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਉਦੋਂ ਗੁਰਮੁਖ ਪਿਆਰਿਓ ਇਹੀ ਸਮਝਾਇਆ ਵੀ ਸਿੱਖ ਨੇ ਕਿਸੇ ਤੇ ਭਰੋਸਾ ਨਹੀਂ ਕਰਨਾ, ਵਿਸ਼ਵਾਸ ਨਹੀਂ ਕਰਨਾ, ਗੁਰੂ ਤੇ ਭਰੋਸਾ ਕਰਨਾ। ਜਿਵੇਂ ਅੱਜ ਦਾ ਵੀ ਫਰਮਾਨ ਹੈ ਵੀ ਇੱਕ ਮਾਲਕ ਤੇ ਤੂੰ ਸ਼ਰਧਾ ਭਾਵਨਾ ਭਰੋਸਾ ਰੱਖਣੀ ਹੈ। ਭਰੋਸਾ ਇੱਕ ਮਾਲਕ ਤੇ ਰੱਖ ਤੇ ਉਹਦੇ ਮੂਹਰੇ ਅਰਦਾਸ ਬੇਨਤੀ ਕਰ ਹਰ ਵੇਲੇ। ਇਹੀ ਸਤਿਗੁਰੂ ਦਾ ਸਾਨੂੰ ਉਪਦੇਸ਼ ਹੈ, ਗੁਰੂ ਤੀਸਰੇ ਪਾਤਸ਼ਾਹ ਜੀ ਦਾ। ਕੈਸਾ ਵੀ ਸਮਾਂ ਹੋਵੇ ਅਕਾਲ ਪੁਰਖ ਪਰਮੇਸ਼ਰ ਦੇ ਮੂਹਰੇ ਅਰਦਾਸ ਕਰੀਏ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲਿਹੋ ਉਬਾਰ। ਗੁਰਮੁਖ ਪਿਆਰੋ, ਹਰ ਵੇਲੇ ਗੁਰੂ ਨੂੰ ਯਾਦ ਰੱਖੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਾਰਿਆਂ ਦੀ ਸੁੱਖ ਸ਼ਾਂਤ ਮੰਗੀਏ। ਇਸ ਵਿੱਚ ਸਾਡੀ ਵੀ ਸੁੱਖ ਸ਼ਾਂਤੀ ਰਹਿੰਦੀ ਹੈ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ Dukh ਨਹੀਂ ਭਾਈ ਮੀਤ। ਜੇ ਕਿਸੇ ਦਾ ਬੁਰਾ ਕਰੇਗਾ ਤੇਰਾ ਕਦੇ ਚੰਗਾ ਨਹੀਂ ਹੋ ਸਕਦਾ। ਹਾਂ, ਜੇ ਤੂੰ ਸਭ ਦਾ ਭਲਾ ਸੋਚੇਗਾ, ਪਰਾਏ ਦਾ ਵੀ ਭਲਾ ਕਰੇਗਾ, ਤੇਰਾ ਗੁਰੂ ਨੇ ਆਪੇ ਹੀ ਭਲਾ ਕਰ ਦੇਣਾ। ਇਸ ਕਰਕੇ ਸਿੱਖ ਨੂੰ ਸਿਧਾਂਤ ਹੀ ਇਹ ਦਿੱਤਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਨੂੰ ਸਿਮਰ ਕੇ ਅਰਦਾਸ ਸਾਰੀ ਸੰਗਤ ਨੇ ਜਿਵੇਂ ਕੀਤੀ ਹੈ ਗੁਰੂ ਸਾਹਿਬ ਦੇ ਚਰਨਾਂ ਵਿੱਚ, ਇਹੀ ਅਰਦਾਸ ਹੈ, ਸਤਿਗੁਰੂ ਜੀ ਸਾਰੇ ਸੰਸਾਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਓ, ਸੁੱਖ ਸ਼ਾਂਤੀ ਚੜ੍ਹਦੀ ਕਲਾ ਰੱਖਿਓ। ਸੋ ਅੱਜ ਦਾ ਜੋ ਫਰਮਾਨ ਹੈ, ਸਤਿਗੁਰੂ ਜੀ ਕਹਿੰਦੇ ਇੱਕ ਨੂੰ ਸਿਮਰ। ਇੱਕ ਨੂੰ ਸਿਮਰਨਾ ਕੀ ਹੋਣਾ? ਇੱਕ ਕੌਣ? ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ, ਜਿਹੜਾ ਸਭ ਪਾਵਰਾਂ ਦਾ ਮਾਲਕ ਹੈ ਨਾ, ਇੱਕ ਹੀ ਹੈ ਉਹ। ਦੋ ਨਹੀਂ, ਤਿੰਨ ਨਹੀਂ, 10 ਨਹੀਂ, 12 ਨਹੀਂ, ਇੱਕ ਪਰਮੇਸ਼ਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਅੰਦਰ ਸਭ ਕੁਝ ਹੈ। ਉਹ ਆਪਣੀ ਰਜਾ ਦੇ ਵਿੱਚ ਕੌਤਕ ਕਰ ਕਰਕੇ ਦੇਖਦਾ, ਇਸ ਕਰਕੇ ਉਹਦੇ ਮੂਹਰੇ ਤੂੰ ਅਰਦਾਸ ਕਰ, ਉਹਦਾ ਆਸਰਾ ਲੈ। ਸਤਿਗੁਰੂ ਪੰਚਮ ਪਾਤਸ਼ਾਹ ਦਾ ਅੱਜ ਦਾ ਫਰਮਾਨ ਹੈ ਜਿਹੜਾ ਸਤਿਗੁਰੂ ਜੀ ਉਚਾਰਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ ਘਰ ਸਤਵਾਂ, ਰਾਗ ਧਨਾਸਰੀ ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹੈ। ਘਰ ਸਤਵੇਂ ਅੰਦਰ ਉਚਾਰਨ ਕੀਤੀ ਹੋਈ ਹੈ ਤੇ ਸਾਨੂੰ ਗਾਉਣ ਦਾ ਹੁਕਮ ਹੈ। ਅੱਗੇ ਉਚਾਰਨ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਕਾਲ ਪੁਰਖ ਪਰਮੇਸ਼ਰ, ਓੰਕਾਰ ਉਹਦੀ ਰਚਨਾ। ਜਿੰਨਾ ਵੀ ਕੋਈ ਸਾਨੂੰ ਦਿਸਦਾ ਹੈ ਨਾ, ਜੋ ਵੀ ਕੁਝ ਹੋ ਰਿਹਾ ਉਹਦੇ ਹੁਕਮ ਅੰਦਰ। ਉਹ ਸਭ ਪਾਵਰਾਂ ਦਾ ਮਾਲਕ ਹੈ। ਜਿਵੇਂ ਆਪਾਂ ਅੱਗੇ ਵਿਚਾਰ ਕਰਦੇ ਹੁੰਦੇ ਹਾਂ, ਸ਼ਬਦਾਂ ਦੇ ਭਾਂਡੇ ਵਿੱਚ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਵੀ ਉਹ ਕਿਹੋ ਜਿਹਾ ਮਾਲਕ ਹੈ, ਕਿੰਨੀ ਕੁ ਪਾਵਰ ਦਾ ਮਾਲਕ ਹੈ। ਉਹਦੀ ਪਾਵਰ ਕਹਿ ਦਈਏ ਫਿਰ ਉਹ ਮਾਲਕ ਨਹੀਂ, ਉਹਦੀ ਪਾਵਰ ਵਖਿਆਨ ਕਰ ਦਈਏ ਫਿਰ ਉਹ ਪਰਮੇਸ਼ਰ ਨਹੀਂ। ਸੰਸਾਰ ਤੇ ਸਭ ਪਾਵਰਾਂ ਮਿਣੀਆਂ ਗਿਣੀਆਂ ਗਈਆਂ ਹਨ, ਪਰ ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਚ ਕਿੰਨੀ ਪਾਵਰ ਹੈ ਇਹ ਕਿਸੇ ਨੇ ਅਜੇ ਤੱਕ ਮਿਣੀ ਨਹੀਂ, ਅੰਤ ਨਹੀਂ ਪਾਇਆ। ਅੰਤ ਕੋ ਚਾਹਣ ਜੋਗ ਸਵਾਏ ਅੰਤ ਗਵਾਏ, ਅੰਤ ਪਾਏ ਨਹੀਂ ਅਜੇ ਤੱਕ ਕਿਸੇ ਨੇ। ਇਸ ਕਰਕੇ ਇੱਕ ਓੰਕਾਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇੱਕ ਮਾਲਕ ਓੰਕਾਰ ਉਹਦੀ ਰਚਨਾ।
ਸਤਿਗੁਰ ਪ੍ਰਸਾਦ ਐਡੇ ਮਾਲਕ ਨਾਲ ਜੁੜਨਾ ਤੇ ਸਤਿਗੁਰੂ ਦੀ ਹਜ਼ੂਰੀ ਵਿੱਚ ਆ ਜਾ, ਸਤਿਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ। ਜਦੋਂ ਸਤਿਗੁਰੂ ਕਿਰਪਾ ਕਰਦਾ ਉਦੋਂ ਉਹਦੀ ਰਹਿਮਤ ਹੁੰਦੀ ਹੈ, ਫਿਰ ਸਤਿਗੁਰੂ ਨਾਲ ਜੁੜਿਆ ਜਾਂਦਾ ਹੈ। ਅੱਗੇ ਕਹਿੰਦੇ ਏਕ ਸਿਮਰ ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਪਹਿਲਾਂ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਲਿਆ, ਹਰੀ ਪਰਮੇਸ਼ਰ, ਹਰ ਏਕ ਸਿਮਰ, ਹਰੀ ਨੂੰ ਇੱਕ ਇਕੱਲੇ ਪਰਮੇਸ਼ਰ ਨੂੰ ਸਿਮਰ, ਅਕਾਲ ਪੁਰਖ ਨੂੰ। ਕਿਉਂਕਿ ਗੁਰਮੁਖ ਪਿਆਰਿਓ, ਆਪਾਂ ਆਮ ਕਹਾਵਤ ਸੁਣੀ ਹੈ, ਜਿਹੜਾ ਦੋ ਬੇੜੀਆਂ ਵਿੱਚ ਸਵਾਰ ਹੋਵੇ ਉਹ ਡੁੱਬਦਾ ਹੀ ਹੈ, ਇੱਕ ਬੇੜੀ ਵਿੱਚ ਸਵਾਰ ਹੋਵੇ ਉਹ ਪਾਰ ਲੰਘ ਜਾਂਦਾ ਹੈ। ਦੋ ਘਰਾਂ ਦਾ ਪ੍ਰਾਹੁਣਾ ਹੋਵੇ ਨਗਰ ਵਿੱਚ ਭੁੱਖਾ ਸੌਂਦਾ ਹੈ, ਇੱਕ ਘਰ ਦਾ ਪ੍ਰਾਹੁਣਾ ਹੋਵੇ ਉਹ ਰੱਜ ਕੇ ਸੌਂਦਾ ਆਰਾਮ ਨਾਲ। ਨਗਰ ਵਿੱਚ ਰਿਸ਼ਤੇਦਾਰ ਬਟਾਊ ਆਉਂਦਾ ਨਾ, ਸਤਿਗੁਰ ਦੀ ਬਾਣੀ ਹੈ, ਕਹਿੰਦੇ ਬਹੁਤੀ ਘਰੀ ਪ੍ਰਾਹੁਣਾ ਉਹ ਰਹਿੰਦਾ ਭੁੱਖਾ। ਕਹਿੰਦੇ ਨਗਰ ਵਿੱਚ ਪ੍ਰਾਹੁਣਾ ਆਉਂਦਾ 10-12 ਘਰਾਂ ਵਿੱਚ ਉਹਦੀ ਰਿਸ਼ਤੇਦਾਰੀ ਹੋਵੇ, ਅਗਲਾ ਕਹਿੰਦਾ ਉਹ ਫਲਾਨਿਆਂ ਨੇ ਖਵਾਤੀ ਹੋਣੀ ਰੋਟੀ, ਉਹ ਦੂਸਰਾ ਕਹਿੰਦਾ ਉਹਨੇ ਖਵਾਤੀ ਹੋਣੀ, ਉਹ ਭੁੱਖਾ ਹੀ ਤੁਰਿਆ ਫਿਰਦਾ ਵਿਚਾਰਾ। ਪਰ ਜਿਹੜਾ ਇੱਕ ਘਰ ਦਾ ਬਟਾਊ ਪ੍ਰਾਹੁਣਾ ਹੋਵੇ ਨਾ, ਉਹ ਰੱਜ ਕੇ ਆਰਾਮ ਨਾਲ, ਉਹਦਾ ਸਤਿਕਾਰ ਵੀ ਹੁੰਦਾ, ਉਹਨੂੰ ਸਭ ਕੁਝ। ਇੱਕ ਉਦਾਹਰਣ ਲਈਏ ਸਤਿਗੁਰੂ ਨੇ। ਸਤਿਗੁਰੂ ਜੀ ਕਹਿੰਦੇ ਜਿਹੜਾ ਬਹੁਤਿਆਂ ਘਰਾਂ ਦਾ ਪ੍ਰਾਹੁਣਾ ਹੋਵੇ ਭੁੱਖਾ ਰਹਿੰਦਾ, ਇਸੇ ਤਰ੍ਹਾਂ ਤੂੰ ਵੀ ਬੰਦਿਆ ਥੋੜ੍ਹੀ ਥੋੜ੍ਹੀ ਸ਼ਰਧਾ ਵੰਡ ਰੱਖੀ ਆਪਣੀ, 10% ਕਿਸੇ ਤੇ ਆ, 10% ਕਿਸੇ ਤੇ ਆ, ਇਹਨੂੰ ਇਕੱਠੀ ਕਰਕੇ 100% ਅਕਾਲ ਪੁਰਖ ਪਰਮੇਸ਼ਰ ਤੇ ਕਰ ਲੈ, ਤੇਰੇ ਤੇ ਕਿਰਪਾ ਹੋ ਜਾਣੀ। ਦਰੋਪਦੀ ਤੇ ਓਨਾ ਚਿਰ ਕਿਰਪਾ ਨਹੀਂ ਸੀ ਹੋਈ ਜਿੰਨਾ ਚਿਰ ਉਹਨੂੰ ਬਹੁਤੀ ਦੂਜਿਆਂ ਦੀ ਆਸ ਸੀ। ਪਹਿਲਾਂ ਆਪਣਾ ਉਹਨਾਂ ਬਲ ਵਰਤਿਆ ਸੀ, ਫਿਰ ਆਪਣੇ ਪਤੀ ਜਿਹੜੇ ਬੈਠੇ ਸੀ ਪੰਜ ਪਾਂਡਵ, ਉਹਨਾਂ ਦਾ ਸਹਾਰਾ ਲਿਆ, ਫਿਰ ਜਿਹੜੇ ਸਭਾ ਵਿੱਚ ਬੈਠੇ ਸੀ ਸਾਰੇ ਲੋਕ, ਉਹਨਾਂ ਦਾ ਸਹਾਰਾ ਲਿਆ, ਫਿਰ ਆਪਣੀ ਚੰਡ ਚਲਾਕ ਬੁੱਧੀ ਦਾ ਸਹਾਰਾ ਲਿਆ। ਜਦੋਂ ਸਾਰੇ ਸਹਾਰੇ ਟੁੱਟ ਗਏ ਨਾ, ਫਿਰ ਕ੍ਰਿਸ਼ਨ ਭਗਵਾਨ ਦੇ ਚਰਨਾਂ ਵਿੱਚ ਮਨ ਜੁੜਿਆ ਸੀ ਵੀ ਹੁਣ ਤੁਸੀਂ ਅਕਾਲ ਪੁਰਖ ਪਰਮੇਸ਼ਰ ਜੀ ਮੇਰੇ ਤੇ ਕਿਰਪਾ ਕਰੋ। ਫਿਰ ਉਹਨੇ ਐਸੀ ਕਿਰਪਾ ਕੀਤੀ, ਅੱਜ ਤੱਕ ਇਤਿਹਾਸ ਜਾਣਦੇ ਹਾਂ ਆਪਾਂ। ਇਸ ਕਰਕੇ ਜਿਨ੍ਹਾਂ ਨੇ ਇੱਕ ਤੇ ਭਰੋਸਾ ਕੀਤਾ ਨਾ, ਮੱਖਣ ਸ਼ਾਹ ਲਵਾਣੇ ਦਾ ਇਤਿਹਾਸ ਪੜ੍ਹ ਲਓ, ਸਮੁੰਦਰਾਂ ਦੇ ਵਿੱਚ ਫਸ ਗਿਆ ਸੀ, ਤੂਫਾਨ ਆ ਗਿਆ ਸੀ, ਸਾਰਿਆਂ ਨੇ ਲੱਡੂ ਪਿੰਨੀਆਂ ਸੁੱਖ ਲਏ ਸੀ, ਬਾਬਾ ਜੀ ਆਹ ਕੁਛ ਦੇਵਾਂਗੇ, ਆਹ ਕੁਛ ਦੇਵਾਂਗੇ, ਕਿਰਪਾ ਕਰ ਦਿਓ। ਪਰ ਕਿਰਪਾ ਨਹੀਂ ਹੋਈ ਕਿਉਂਕਿ ਭਰੋਸਾ ਇੱਕ ਤੇ ਨਹੀਂ ਸੀ। ਜਦੋਂ ਭਾਈ ਮੱਖਣ ਸ਼ਾਹ ਲਵਾਣਾ ਨੇ ਇੱਕ ਦੇ ਮੂਹਰੇ ਅਰਦਾਸ ਕੀਤੀ, ਭਾਵੇਂ ਗੁਰੂ ਦਾ ਨਹੀਂ ਸੀ ਪਤਾ, ਉਦੋਂ ਗੁਰੂ ਸਾਹਿਬ ਪ੍ਰਗਟ ਨਹੀਂ ਸੀ ਹੋਏ, ਗੁਰੂ ਨੌਵੇਂ ਪਾਤਸ਼ਾਹ ਜੀ। ਗੁਰੂ ਅੱਠਵੇਂ ਪਾਤਸ਼ਾਹ ਜੀ ਆਪਣੇ ਜੋਤੀ ਜੋਤ ਸਮਾ ਗਏ ਸੀ, ਗੁਰੂ ਨੌਵੇਂ ਪਾਤਸ਼ਾਹ ਪ੍ਰਗਟ ਨਹੀਂ ਸੀ ਹੋਏ। ਬਸ ਇਹ ਕਿਹਾ ਸੀ ਬਾਬਾ ਵਸੇ ਗ੍ਰਾਮ ਬਕਾਲੇ। ਉਦੋਂ ਇਹ ਰੀਤ ਹੁੰਦੀ ਸੀ, ਜਿਹੜਾ ਗੁਰੂ ਜੋਤੀ ਜੋਤ ਸਮਾਉਂਦਾ ਸੀ ਉਹ ਆਪਣੇ ਦੂਸਰਾ ਆਉਣ ਵਾਲਾ ਗੁਰੂ ਦੱਸ ਕੇ ਜਾਂਦਾ ਸੀ ਵੀ ਸਾਡੇ ਤੋਂ ਬਾਅਦ ਸਾਡੀ ਜੋਤ ਕਿਹਦੇ ਵਿੱਚ ਹੋਵੇਗੀ। ਗੁਰੂ ਨੌਵੇਂ ਪਾਤਸ਼ਾਹ ਜੀ ਪ੍ਰਗਟ ਨਹੀਂ ਸੀ ਹੋਏ, ਬੰਦਗੀ ਕਰ ਰਹੇ ਸੀ। ਗੁਰੂ ਅੱਠਵੇਂ ਪਾਤਸ਼ਾਹ ਨੇ ਇਹ ਕਿਹਾ ਸੀ, ਸਰੀਰ ਤਿਆਗਣ ਤੋਂ ਪਹਿਲਾਂ, ਜੋਤੀ ਜੋਤ ਸਮਾਉਣ ਤੋਂ ਪਹਿਲਾਂ ਵੀ ਅਗਲੇ ਗੁਰੂ ਸਾਹਿਬ ਬਕਾਲੇ ਦੀ ਧਰਤੀ ਤੇ ਹੋਣਗੇ। ਪਰ ਫਿਰ ਵੀ ਭਾਈ ਮੱਖਣ ਸ਼ਾਹ ਲਵਾਣੇ ਨੇ ਗੁਰੂ ਨਾਨਕ ਦਾ ਧਿਆਨ ਧਰ ਕੇ, ਕਿਉਂਕਿ ਜੋਤ ਤਾਂ ਇੱਕ ਹੀ ਸੀ ਨਾ, ਅੱਜ ਵੀ ਸਾਡੇ ਵਿੱਚ ਇੱਕ ਹੀ ਜੋਤ ਆ, ਉਹੀ ਜੋਤ ਹੈ ਗੁਰੂ ਨਾਨਕ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ। ਜੋਤ ਉਹੀ ਰਹੀ, ਸਰੀਰ ਬਦਲਦੇ ਰਹੇ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੋਂ ਬਾਅਦ ਭਾਈ ਲਹਿਣਾ ਜੀ ਤੇ ਕਿਰਪਾ ਹੋਈ, ਗੁਰੂ ਅੰਗਦ ਦੇਵ ਮਹਾਰਾਜ ਬਣ ਗਏ। ਫਿਰ ਉਸ ਤੋਂ ਬਾਅਦ ਬਾਬਾ ਅਮਰਦਾਸ ਜੀ ਤੇ ਕਿਰਪਾ ਹੋਈ, ਗੁਰੂ ਅਮਰਦਾਸ ਬਣ ਗਏ। ਉਸ ਤੋਂ ਬਾਅਦ ਭਾਈ ਜੇਠਾ ਜੀ ਤੇ ਕਿਰਪਾ ਹੋਈ, ਗੁਰੂ ਰਾਮਦਾਸ ਮਹਾਰਾਜ ਬਣ ਗਏ। ਉਸ ਤੋਂ ਬਾਅਦ ਕਿਰਪਾ ਹੋਈ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਉਹੀ ਜੋਤ ਆ ਗਈ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ, ਉਹੀ ਜੋਤ ਗੁਰੂ ਤੇਗ ਬਹਾਦਰ ਮਹਾਰਾਜ ਦੇ ਵਿੱਚ ਦੀ ਹੁੰਦੀ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਅੱਜ ਸਾਡੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ ਸੁਭਾਏਮਾਨ ਹੈ। ਇਸ ਕਰਕੇ ਉਹਨੇ ਇੱਕ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ ਸੀ ਕਿ ਗੁਰੂ ਨਾਨਕ ਮਹਾਰਾਜ ਹੁਣ ਬੇੜਾ ਬਚਾ ਲਓ। ਇਹ ਸੌਦਾਗਰ ਸੀ ਬੜਾ ਤਕੜਾ, ਇਹ ਵਪਾਰ ਕਰਦਾ ਸੀ, ਇੱਕ ਦੇਸ਼ ਚੋਂ ਸਮਾਨ ਲਿਆ ਕੇ ਦੂਸਰੇ 'ਚ ਵੇਚਦਾ ਸੀ। ਤੂਫਾਨ ਆ ਗਿਆ ਸੀ ਬਹੁਤ ਤਕੜਾ, ਡੁੱਬ ਰਿਹਾ ਸੀ ਬੇੜਾ। ਸਭ ਨੇ ਅਰਦਾਸਾਂ ਕੀਤੀਆਂ ਪਰ ਕਿਸੇ ਦੀ ਅਰਦਾਸ ਨਹੀਂ ਸੁਣੀ ਗਈ, ਕਿਉਂਕਿ ਇੱਕ ਤੇ ਭਰੋਸਾ ਨਹੀਂ ਸੀ। ਅੱਜ ਭਾਈ ਮੱਖਣ ਸ਼ਾਹ ਲਵਾਣੇ ਨੇ ਜੁੜ ਕੇ ਅਰਦਾਸ ਕੀਤੀ। ਇਤਿਹਾਸ ਕਹਿੰਦਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪ ਮੋਢਾ ਲਾ ਕੇ ਉਹਦਾ ਬੇੜਾ ਬਚਾਇਆ ਸੀ ਡੁੱਬਦਾ ਹੋਇਆ। ਫਿਰ ਆਇਆ ਵੀ ਸੀ ਸ਼ੁਕਰਾਨਾ ਕਰਨ। ਤੇ ਯਾਦ ਰੱਖਿਓ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਪ੍ਰਗਟ ਕਰਨ ਵਾਲਾ ਭਾਈ ਮੱਖਣ ਸ਼ਾਹ ਲਵਾਣਾ ਸੀ। ਆਇਆ ਸੀ, 22 ਮੰਜੀਆਂ ਲੱਗੀਆਂ ਹੋਈਆਂ ਸੀ ਵੀ ਅਸੀਂ ਗੁਰੂ ਹਾਂ, ਅਸੀਂ ਗੁਰੂ ਹਾਂ। ਆਇਆ ਸੀ ਸ਼ੁਕਰਾਨਾ ਕਰਨ, ਕਿਉਂਕਿ 500 ਮੋਹਰਾਂ ਸੁੱਖੀਆਂ ਸੀ ਇਹਨੇ। ਇਹ ਹੁਣ ਕਹਿੰਦਾ ਵੀ ਲੱਭਾਂ ਕਿਵੇਂ ਗੁਰੂ, 5 ਮੋਹਰਾਂ ਰੱਖ ਕੇ ਮੱਥਾ ਟੇਕਦਾ। ਇਹਦੀ ਇੱਛਾ ਸੀ ਜਿਹੜਾ ਪੂਰਾ ਹੋਊ ਆਪੇ ਮੰਗ ਕੇ ਲੈ ਲੂ ਮੇਰੇ ਤੋਂ ਦਸਵੰਧ। ਹੁਣ ਜਿਹਦੇ ਮੂਹਰੇ 5 ਮੋਹਰਾਂ ਰੱਖ ਦਿੰਦਾ ਉਹ ਸਰੋਪਾ ਪਾ ਕੇ ਜੈਕਾਰਾ ਛੱਡ ਦਿੰਦਾ ਵੀ ਇਹਦੇ ਨਾਲੋਂ ਵੱਡਾ ਤਾਂ ਦਾਨੀ ਕੋਈ ਨਹੀਂ, ਪਰ ਅੰਦਰ ਦੀ ਇੱਛਾ ਪੂਰੀ ਨਹੀਂ ਹੋ ਰਹੀ। 22 ਮੰਜੀਆਂ ਲੱਗੀਆਂ, 22 ਗੁਰੂ ਬਣੇ ਬੈਠੇ ਆ, ਕਿਉਂਕਿ ਬਚਨ ਹੋ ਗਿਆ ਸੀ ਨਾ ਅਗਲਾ ਗੁਰੂ ਬਾਬੇ ਬਕਾਲੇ ਦੀ ਧਰਤੀ ਤੇ ਹੋਊ। ਪਖੰਡੀ ਬਹਿ ਗਏ ਸੀ ਆ ਕੇ ਵੀ ਅਗਲਾ ਗੁਰੂ ਕਿਤੇ ਸਾਨੂੰ ਬਣਾ ਦੇਣ। ਉਸ ਸਮੇਂ ਫਿਰ ਸਾਰੇ ਪੂਰੇ ਹੋ ਗਏ, ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕ ਦਿੱਤਾ। ਕੋਈ ਅਸਲ ਗੁਰੂ ਲੱਭਿਆ ਨਹੀਂ, ਮੰਗ ਕੇ ਕਿਸੇ ਨੇ ਨਹੀਂ ਲਈ ਆਪਣੀ ਜਿਹੜੀ ਭੇਟਾ ਸੁੱਖੀ ਸੀ, ਦਸਵੰਧ ਸੁੱਖਿਆ ਸੀ। ਉਸ ਸਮੇਂ ਪੁੱਛਿਆ ਭਾਈ ਮੱਖਣ ਸ਼ਾਹ ਲਵਾਣੇ ਨੇ ਵੀ ਇੱਥੇ ਹੋਰ ਵੀ ਕੋਈ ਹੈ? ਫਿਰ ਦੱਸਣ ਵਾਲਿਆਂ ਨੇ ਦੱਸਿਆ ਇਧਰਲੇ ਪਾਸੇ ਭੋਰਾ ਸਾਹਿਬ ਚ ਰਹਿੰਦੇ। ਨਾਮ ਵੀ ਬੜਾ ਭੈੜਾ ਲੈਂਦੇ ਸੀ ਲੋਕ, ਕਿਉਂਕਿ ਗੁਰਮੁਖ ਪਿਆਰਿਓ ਨਾਮ ਜਪਣ ਵਾਲਿਆਂ ਨੂੰ ਇਸੇ ਤਰ੍ਹਾਂ ਦੇ ਨਾਮ ਲੈਂਦੇ। ਇਸ ਕਰਕੇ ਫਿਰ ਭਾਈ ਮੱਖਣ ਸ਼ਾਹ ਲਵਾਣਾ ਆ ਗਿਆ, ਪੰਜ ਮੋਹਰਾਂ ਰੱਖ ਕੇ ਮੱਥਾ ਟੇਕ ਦਿੱਤਾ। ਉਸ ਸਮੇਂ ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਮੱਖਣ ਸ਼ਾਹ ਲਵਾਣੇ, ਹਜੇ ਤਾਂ ਸਾਡੇ ਮੋਢੇ ਦਾ ਫੱਟ ਵੀ ਨਹੀਂ ਮਿਟਿਆ, ਤੂੰ ਹੁਣੇ ਭੁੱਲ ਗਿਆ, ਚਾਦਰਾ ਲਾਹ ਕੇ ਉੱਪਰੋਂ ਮੋਢੇ ਤੋਂ ਦਿਖਾਇਆ, ਆ ਦੇਖ ਆ ਮੋਢਾ ਲਾ ਕੇ ਤੇਰਾ ਡੁੱਬਦਾ ਬੇੜਾ ਬਚਾਇਆ। ਭੁੱਲ ਗਿਆ ਤੂੰ ਪੰਜ ਮੋਹਰਾਂ, ਗੁਰੂ ਨਾਨਕ ਦੇ ਘਰ ਵਿੱਚ ਤੂੰ 500 ਮੋਹਰ ਸੁੱਖੀ ਹੈ। ਚਰਨਾਂ ਤੇ ਡਿੱਗ ਪਿਆ, ਸਤਿਗੁਰੂ ਤੁਹਾਨੂੰ ਹੀ ਲੱਭ ਰਿਹਾ ਸੀ, ਲੁਕੇ ਬੈਠੇ ਹੋ, ਕਿਰਪਾ ਕਰਕੇ ਹੁਣ ਪ੍ਰਗਟ ਹੋਵੋ, ਸੰਸਾਰ ਦੇ ਵਿੱਚ ਤੁਹਾਡੀ ਲੋੜ ਹੈ, ਦੁਨੀਆ ਬੇਬਲ ਹੋ ਰਹੀ ਹੈ, ਪਖੰਡੀ ਲੋਕ ਲੁੱਟ ਕੇ ਖਾ ਰਹੇ ਹੈ। ਉਸ ਸਮੇਂ ਸਤਿਗੁਰੂ ਜੀ ਕਹਿੰਦੇ ਨਹੀਂ, ਅਸੀਂ ਪ੍ਰਗਟ ਨਹੀਂ ਹੋਣਾ, ਅਸੀਂ ਅੰਦਰ ਹੀ ਰਹਿਣਾ। ਪਰ ਭਾਈ ਮੱਖਣ ਸ਼ਾਹ ਲਵਾਣੇ ਨੇ ਕੋਠੇ ਤੇ ਚੜ੍ਹ ਕੇ ਰੌਲਾ ਪਾਇਆ ਸੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲੱਭ ਗਿਆ। ਉਸ ਸਮੇਂ ਗੁਰੂ ਤੇਗ ਬਹਾਦਰ ਮਹਾਰਾਜ ਪ੍ਰਗਟ ਹੋਏ। ਇੱਕ ਤੇ ਭਰੋਸਾ ਰੱਖਿਆ, ਬੇੜਾ ਬੰਨੇ ਲੱਗਿਆ। ਸਤਿਗੁਰੂ ਜੀ ਕਹਿੰਦੇ ਹਰ ਏਕ ਸਿਮਰ, ਹਰੀ ਇੱਕ ਪਰਮੇਸ਼ਰ ਨੂੰ ਸਿਮਰ, ਏਕ ਸਿਮਰ। ਦੂਸਰਾ ਬਚਨ ਫੇਰ ਹਰ ਏਕ ਸਿਮਰ ਪਿਆਰੇ, ਤਿੰਨ ਵਾਰ ਬਚਨ ਕਰਦੇ, ਕਹਿੰਦੇ ਇੱਕ ਪਰਮੇਸ਼ਰ ਨੂੰ ਸਿਮਰ, ਤੇਰੇ ਵੀ ਸਾਰੇ ਬੇੜੇ ਬੰਨੇ ਲੱਗ ਜਾਣਗੇ। ਕੀ ਹੋਊਗਾ ਕਿਰਪਾ? ਕਲ ਕਲੇਸ਼ ਲੋਭ ਮੋਹ ਮਹਾ ਭਵਜਲ ਤਾਰੇ। ਕਲਯੁਗ ਦਾ ਪ੍ਰਭਾਵ ਖਤਮ ਹੋ ਜਾਣਾ। ਕਲਯੁਗ ਦੇ ਪ੍ਰਭਾਵ ਵਿੱਚ ਕੀ ਹੁੰਦਾ? ਕਲੇਸ਼। ਜਿੱਥੇ ਕਲੇਸ਼ ਹੈ ਉੱਥੇ ਕਲਯੁਗ ਹੈ, ਜਿੱਥੇ ਏਕਤਾ ਹੈ, ਜਿੱਥੇ ਪਿਆਰ ਹੈ ਉੱਥੇ ਸਤਯੁਗ ਹੈ। ਗੁਰਮੁਖ ਪਿਆਰਿਓ, ਘਰਾਂ ਵਿੱਚ ਏਕ ਨੇ ਕਹੀ ਦੂਜੇ ਨੇ ਮਾਨੀ, ਦੋਨੋਂ ਬ੍ਰਹਮ ਗਿਆਨੀ, ਆਮ ਕਹਾਵਤ ਹੈ, ਕਹਿੰਦੇ ਇੱਕ ਨੇ ਕਹੀ ਦੂਜੇ ਨੇ ਮੰਨ ਲਈ ਤੇ ਘਰ ਸਵਰਗ ਬਣ ਜਾਂਦਾ। ਹਾਂ, ਜਿੱਥੇ ਇੱਕ ਨੇ ਕਹੀ ਦੂਜੇ ਨੇ ਮੰਨੀ ਨਾ, ਉੱਥੇ ਵਿਵਾਦ ਹੋ ਜਾਂਦਾ, ਉੱਥੇ ਕਲੇਸ਼ ਹੋ ਜਾਂਦਾ। ਜਿੱਥੇ ਕਲੇਸ਼ ਹੋਵੇ ਉੱਥੇ ਕਲਯੁਗ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਜਦੋਂ ਤੂੰ ਇੱਕ ਨੂੰ ਸਿਮਰੇਂਗਾ, ਇੱਕ ਦੀ ਮੱਤ ਤੇ ਸਾਰਾ ਸੰਸਾਰ, ਸਾਰਾ ਪਰਿਵਾਰ ਸਾਡਾ ਚੱਲੇਗਾ, ਤੇ ਫਿਰ ਉੱਥੇ ਕਲੇਸ਼ ਨਹੀਂ ਰਹਿੰਦਾ। ਕਲੇਸ਼ ਹੁੰਦਾ ਹੀ ਉੱਥੇ ਜਿੱਥੇ ਦੂਜੀ ਮੱਤ ਆਉਂਦੀ ਹੈ। ਜਿੱਥੇ ਵਿਚਾਰ ਧਾਰਾ ਰਲਦੀ ਨਹੀਂ ਉੱਥੇ ਕਲੇਸ਼ ਆਉਂਦਾ ਹੈ। ਜਿੱਥੇ ਵਿਚਾਰ ਧਾਰਾ ਰਲ ਗਈ ਉੱਥੇ ਕਲੇਸ਼ ਖਤਮ ਹੋ ਜਾਂਦੇ ਆ। ਕਲ ਕਲੇਸ਼ ਵੀ ਮਿਟ ਜਾਂਦੇ ਆ। ਲੋਭ ਦਾ ਜਿਹੜਾ ਸਾਨੂੰ ਹਲਕ ਲੱਗਿਆ ਹੋਇਆ ਉਹ ਵੀ ਮਿਟ ਜਾਂਦਾ। ਲੋਭ ਇੱਕ ਹਲਕ ਕਿਹਾ ਸਤਿਗੁਰੂ ਨੇ, ਜਿਵੇਂ ਹਲਕ ਜਾਂਦਾ ਨਾ, ਬੰਦਾ ਵੀ ਹਲਕ ਜਾਂਦਾ, ਕੁੱਤਾ ਹਲਕ ਜਾਂਦਾ। ਜਦੋਂ ਕੁੱਤਾ ਹਲਕ ਜੇ ਆਪਣੇ ਮਾਲਕ ਨੂੰ ਹੀ ਖਾ ਜਾਂਦਾ ਜਿਹਨੇ ਪਾਲਿਆ ਹੋਵੇ। ਇਸੇ ਤਰ੍ਹਾਂ ਜਿਹਨੂੰ ਲੋਭ ਦਾ ਹਲਕ ਚੜ ਗਿਆ ਉਹ ਵੀ ਆਪਣਾ ਪਰਾਇਆ ਨਹੀਂ ਪਛਾਣਦਾ। ਲੋਭ ਇੱਕ ਹਲਕ ਹੈ ਬੜਾ ਭੈੜਾ, ਜਿਹਨੂੰ ਲੋਭ ਦਾ ਲਾਲਚ ਚੜ ਗਿਆ, ਔਰੰਗਜ਼ੇਬ ਨੂੰ ਚੜਿਆ ਸੀ। ਸਾਰੇ ਆਪਣੇ ਪਰਿਵਾਰ ਦੇ ਜੀਏ ਨੇ ਖਤਮ ਕਰਤੇ ਸੀ ਗੱਦੀ ਲੈਣ ਵਾਸਤੇ, ਰਾਜ ਭਾਗ ਲੈਣ ਵਾਸਤੇ ਆਪਣੇ ਪਰਿਵਾਰ ਦੇ ਜੀਆਂ ਨੂੰ ਹੀ ਮਾਰਤਾ ਸੀ, ਜੇਲ੍ਹਾਂ ਵਿੱਚ ਬੰਦ ਕਰਤਾ ਸੀ। ਲੋਭ ਦਾ ਹਲਕ ਚੜ ਗਿਆ ਸੀ। ਇਹ ਵੀ ਕੰਟਰੋਲ ਵਿੱਚ ਰਹੂ ਫਿਰ। ਮੋਹ ਇਹ ਵੀ ਵਸ ਵਿੱਚ। ਮਹਾ ਭਵਜਲ, ਸੰਸਾਰ ਦੀ ਜਿਹੜੀ ਵੱਡੀ ਮਾਇਆ, ਸੰਸਾਰ ਤੋਂ ਤਰ ਜਾਵਾਂਗੇ। ਮਹਾ ਭਵਜਲ ਤਾਰੇ। ਅੱਗੇ ਰਹਾਉ ਉਚਾਰਨ ਕਰਦੇ ਹਨ, ਸਾਸ ਸਾਸ ਨਿਮਖ ਨਿਮਖ ਦਿਨ ਸਰੈਣ ਚਿਤਾਰੇ। ਸਾਸ ਸਾਸ ਜਿਹੜਾ ਸਾਡਾ ਸਾਹ ਸਾਹ ਚੱਲਦਾ ਨਾ, ਇਹਦੇ ਨਾਲ ਪਰਮੇਸ਼ਰ ਨੂੰ ਚੇਤੇ ਰੱਖੋ, ਭੁੱਲੋ ਨਾ ਕਦੇ ਵੀ। ਜਦੋਂ ਭੁੱਲਾਂਗੇ ਦੁੱਖਾਂ ਵਿੱਚ ਡਿੱਗਾਂਗੇ, ਜਦੋਂ ਭੁੱਲਾਂਗੇ ਮਨ ਨੇ ਵਿਕਾਰਾਂ ਵਿੱਚ ਡਿੱਗਣਾ, ਮਾੜੀਆਂ ਆਦਤਾਂ ਇਹਦੇ ਅੰਦਰ ਘਰ ਕਰ ਜਾਣੀਆਂ ਜਦੋਂ ਪਰਮੇਸ਼ਰ ਨੂੰ ਭੁੱਲਾਂਗੇ। ਇਸ ਕਰਕੇ ਸਾਸ ਸਾਸ ਨਿਮਖ ਨਿਮਖ, ਨਿਮਖ ਕਹਿੰਦੇ ਅੱਖ ਦੇ ਝਮਕਣ ਜਿੰਨੇ ਸਮੇਂ ਨੂੰ, ਇੰਨਾ ਇੰਨਾ ਸਮਾਂ ਵੀ ਤੂੰ ਵਾਹਿਗੁਰੂ ਨੂੰ ਯਾਦ ਰੱਖ, ਭੁੱਲ ਨਾ ਕਦੇ। ਦਿਨ ਸਰੈਣ, ਦਿਨ ਦਾ ਆਪਾਂ ਅਰਥ ਸਮਝਦੇ ਹਾਂ ਦਿਨ, ਤੇ ਰਹਿਣ ਦਾ ਅਰਥ ਰਾਤ ਹੈ। ਚਿਤਾਰੇ ਦਾ ਅਰਥ ਉਹਨੂੰ ਚੇਤੇ ਕਰਨਾ। ਸਾਸ ਸਾਸ ਨਿਮਖ ਨਿਮਖ ਦਿਨ ਸਰੈਣ ਚਿਤਾਰੇ, ਉਹਨੂੰ ਚੇਤੇ ਰੱਖ।
ਇੱਕ ਅੱਖ ਦੇ ਝਮਕਣ ਜਿੰਨੇ ਸਮੇਂ ਤੋਂ ਇੱਕ ਸਵਾਸ ਵੀ ਐਸਾ ਨਾ ਆਵੇ ਜਿਹੜਾ ਤੈਨੂੰ ਵਾਹਿਗੁਰੂ ਨੂੰ ਭੁੱਲ ਜਾਵੇ। ਅੱਗੇ ਕਹਿੰਦੇ ਸਾਧ ਸੰਗ ਜਪ ਨਿਸੰਗ ਮਨ ਨਿਧਾਨ ਧਾਰੇ। ਸਾਧ ਸੰਗਤ ਵਿੱਚ ਬੈਠ ਕੇ ਜਪ, ਪਰਮੇਸ਼ਰ ਦਾ ਸਿਮਰਨ ਕਰਿਆ ਕਰ। ਨਿਸੰਗ ਦਾ ਅਰਥ ਹੈ ਸ਼ਰਧਾ ਭਾਵਨਾ ਨਾਲ ਸ਼ੰਕਿਆਂ ਤੋਂ ਉੱਪਰ ਉੱਠ ਕੇ ਵੀ ਪਤਾ ਨਹੀਂ ਮੇਰਾ ਗੁਰੂ ਮੇਰੇ ਤੇ ਕਿਰਪਾ ਕਰੂ ਕਿ ਨਾ। ਜਦੋਂ ਆਹ ਗੱਲ ਆ ਗਈ ਨਾ ਤੇਰੇ ਤੇ, ਤੇਰੇ ਅੰਦਰ ਵੀ ਪਤਾ ਨਹੀਂ ਗੁਰੂ ਕਿਰਪਾ ਕਰੂ ਕਿ ਨਾ, ਫਿਰ ਨਹੀਂ ਕਿਰਪਾ ਹੋਣੀ। ਅਰਦਾਸ ਕਰਵਾ ਲਈ, ਚੱਪਲਾਂ ਪਾਉਂਦੇ ਕਹਿ ਰਹੇ ਆ ਜੀ ਅਰਦਾਸ ਤਾਂ ਕਰਵਾ ਦਿੱਤੀ, ਪਤਾ ਨਹੀਂ ਅਰਦਾਸ ਪੂਰੀ ਹੋਊ ਕਿ ਨਾ, ਫਿਰ ਨਹੀਂ ਹੋਣੀ, ਕਿਉਂਕਿ ਤੈਨੂੰ ਭਰੋਸਾ ਹੀ ਨਹੀਂ। ਤੈਨੂੰ ਇਹ ਹੀ ਨਹੀਂ ਪਤਾ ਵੀ ਜਿਹਨੂੰ ਮੈਂ ਕਿਹਾ ਉਹ ਅੰਤਰਜਾਮੀ ਹੈ, ਜਿਹਨੂੰ ਮੈਂ ਕਿਹਾ ਉਹ ਸਾਰੀਆਂ ਪਾਵਰਾਂ ਦਾ ਮਾਲਕ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਪ ਨਿਸੰਗ, ਸ਼ੰਕਿਆਂ ਤੋਂ ਉੱਪਰ ਉੱਠ ਕੇ ਪਰਮੇਸ਼ਰ ਨੂੰ ਜਪ, ਮਨ ਨਿਧਾਨ ਧਾਰੇ, ਗੁਣਾਂ ਦੇ ਖਜ਼ਾਨੇ ਨੂੰ ਅੰਦਰ ਵਸਾ ਲੈ। ਉਹ ਗੁਣਾਂ ਦਾ ਖਜ਼ਾਨਾ ਹੈ, ਉਹ ਪਾਵਰਾਂ ਦਾ ਮਾਲਕ ਹੈ। ਅੱਗੇ ਕਹਿੰਦੇ ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੇ। ਸਤਿਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਨਮਸਕਾਰ ਹਮੇਸ਼ਾ ਕਰਿਆ ਕਰ, ਗੁਰੂ ਦੇ ਗੁਣ ਹਮੇਸ਼ਾ ਗਾਉਂਦਾ ਰਿਹਾ ਕਰ ਸਰਾਸਰਾ ਨਾਲ, ਉਹਨੂੰ ਚੇਤੇ ਰੱਖ। ਸਾਧ ਜਨਾਂ ਕੀ ਰੇਣ ਨਾਨਕ ਮੰਗਲ ਸੂਖ ਸਦਾ ਰੇ। ਸਾਧ ਸੰਗਤ ਵਿੱਚ ਬੈਠ ਕੇ ਸਾਧ ਸੰਗਤ ਦੇ ਚਰਨਾਂ ਦੀ ਧੂੜ ਮੱਥੇ ਨੂੰ ਲਾਇਆ ਕਰ, ਫਿਰ ਗੁਰੂ ਨੇ ਕਿਰਪਾ ਕਰਨੀ ਹੈ। ਮੰਗਲ ਸੂਖ ਸਦਾਰੇ, ਸਾਰੇ ਆਨੰਦ ਸਾਰੇ ਸੁੱਖ ਤੇਰੀ ਝੋਲੀ ਵਿੱਚ ਗੁਰੂ ਨੇ ਪਾ ਦੇਣੇ ਆ। ਜਦੋਂ ਇੱਕ ਤੇ ਭਰੋਸਾ ਰੱਖ ਕੇ ਇੱਕ ਨੂੰ ਚੇਤੇ ਰੱਖੇਗਾ, ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਨੂੰ ਸਦਾ ਯਾਦ ਰੱਖੇਗਾ, ਕਦੇ ਭੁੱਲੇਗਾ ਨਾ। ਸਤਿਗੁਰੂ ਜੀ ਕਹਿੰਦੇ ਤੇਰੇ ਤੇ ਰਹਿਮਤਾਂ ਹੋ ਜਾਣੀਆਂ, ਕਿਰਪਾ ਹੋ ਜਾਣੀ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸਾਰੀਆਂ ਸੰਗਤਾਂ ਨੂੰ ਦੁਬਾਰਾ ਫਿਰ ਗੁਰੂ ਤੀਸਰੇ ਪਾਤਸ਼ਾਹ ਜੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਸਾਰੇ ਜਣੇ ਅਰਦਾਸ ਕਰਿਓ, ਸਤਿਗੁਰੂ ਜੀ ਕਿਰਪਾ ਕਰਿਓ। ਆਪ ਜੀ ਦਾ ਫਰਮਾਨ ਹੈ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲਿਹੋ ਬਾਰ। ਕਿਉਂਕਿ ਸਾਧ ਸੰਗਤ ਦੀ ਅਰਦਾਸ ਕਦੇ ਗੁਰੂ ਮੋੜਦਾ ਨਹੀਂ। ਸਤਿਗੁਰੂ ਤੀਸਰੇ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਤੇ ਅਸੀਂ ਅੱਜ ਸਾਰੇ ਅਰਦਾਸ ਕਰੀਏ, ਸਤਿਗੁਰੂ ਜੀ ਸੰਸਾਰ ਵਿੱਚ ਸੁੱਖ ਸ਼ਾਂਤੀ ਬਖਸ਼ਿਓ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।